ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਕਲਕੀ ਅਵਤਾਰ ਤੇ ਇਸ ਦੀ ਵਿਆਖਿਆ, ਜਿਸ ਦੇ ਵਿੱਚ ਸੰਗਤ ਜੀ ਆਪ ਸਭ ਸੰਗਤ ਹੁਣ ਤੱਕ 555 ਛੰਦ ਸਰਵਣ ਕਰ ਚੁੱਕੇ ਹੋ। ਆਓ ਅੱਗੇ ਦੇਖਦੇ ਮਹਾਰਾਜ ਕੀ ਫਰਮਾਨ ਕਰਦੇ ਹਨ ਕਿ ਮੁਨ ਮਨ ਮੋਹੇ, ਮੁਨੀਆਂ ਦੇ ਮਨ ਮੋਹੇ ਗਏ ਹਨ। ਸਾਧ ਸੰਗਤ ਜੀ, ਜਿਸ ਤਰ੍ਹਾਂ ਕਲਕੀ ਅਵਤਾਰ ਜੀਆਂ ਨੇ ਇਸ ਜੰਗ ਨੂੰ ਜਿੱਤ ਕੇ ਸਤਯੁਗ ਦਾ ਆਰੰਭ ਕੀਤਾ ਹੈ, ਉਸ ਨੂੰ ਦੇਖ ਕੇ ਮੁਨੀਆਂ ਦੇ ਜੋ ਮਨ ਹਨ ਉਹ ਮੋਹੇ ਗਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਫੁੱਲ ਗੁੱਲ ਸੋਹੇ, ਸਭ ਪਾਸੇ ਫੁੱਲ ਸੁਸ਼ੋਭਿਤ ਹਨ, ਸਭ ਪਾਸੇ ਫੁੱਲ ਲਗਾਏ ਗਏ ਹਨ, ਸਭ ਪਾਸੇ ਸਾਧ ਸੰਗਤ ਜੀ ਸੁਗੰਧੀ ਅਤੇ ਮਹਿਕ ਬਿਖਰ ਗਈ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਮ ਸ਼ਬ ਕੋ ਹੈ, ਉਸ ਦੀ ਸੁੰਦਰਤਾ ਵਰਗਾ ਕੌਣ ਹੈ? ਗੁਰੂ ਮਹਾਰਾਜ ਕਹਿੰਦੇ ਹਨ ਕਿ ਕਲਕੀ ਅਵਤਾਰ ਜੀਆਂ ਦੀ ਸੁੰਦਰਤਾ ਵਰਗਾ ਹੋਰ ਕੋਈ ਦਿਖਾਈ ਨਹੀਂ ਦਿੰਦਾ। ਅੱਗੇ ਮਹਾਰਾਜ ਕਹਿੰਦੇ ਹਨ ਕਿ ਐਸੇ ਬਨਿਓ ਹੈ, ਉਹ ਇਸ ਤਰ੍ਹਾਂ ਦਾ ਬਣਿਆ ਹੋਇਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਿਲੋਕੀ ਛੰਦ ਸਤਜੁਗ ਆਦਿ ਕਲਯੁਗ ਅੰਤ ਹੈ। ਸਤਜੁਗ ਦਾ ਆਗਮਨ, ਸਤਜੁਗ ਦਾ ਆਰੰਭ ਹੈ ਅਤੇ ਜੋ ਕਲਯੁਗ ਹੈ ਇਸ ਦਾ ਅੰਤ, ਇਸ ਦਾ ਖਾਤਮਾ ਸੰਗਤ ਜੀ ਹੋ ਚੁੱਕਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਯਹ ਤਹ ਆਨੰਦ ਸੰਤ ਮਹੰਤ ਹੈ, ਜਿੱਥੇ ਕਿਥੇ ਮਹੰਤ ਅਤੇ ਸੰਤ ਜੋ ਹਨ ਆਨੰਦਿਤ ਹਨ, ਆਨੰਦ ਲੈ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਯਹ ਤਹ ਗਾਵਤ ਬਜਾਵਤ ਤਾਲੀ, ਜਿੱਥੇ ਕਿਤੇ ਵੇਖੀਏ ਗੀਤ ਗਾਏ ਜਾ ਰਹੇ ਹਨ ਅਤੇ ਤਾਲੀਆਂ ਵਜਾਈਆਂ ਜਾ ਰਹੀਆਂ ਹਨ, ਖੁਸ਼ੀ ਮਨਾਈ ਜਾ ਰਹੀ ਹੈ ਸਤਯੁਗ ਦੇ ਆਰੰਭ ਦੀ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਾਚਤ ਸ਼ਿਵਜੀ ਹਸਤ ਜਵਾਲੀ, ਸ਼ਿਵਜੀ ਮਹਾਰਾਜ ਨੱਚ ਰਹੇ ਹਨ ਅਤੇ ਦੁਰਗਾ ਮਾਂ ਹੈ ਜੋ ਜਵਾਲੀ ਕਿਹਾ ਗਿਆ ਜਿਸ ਨੂੰ, ਜਿਸ ਦੇ ਮੂੰਹ ਦੇ ਵਿੱਚੋਂ ਅੱਗ ਵੀ ਨਿਕਲਦੀ ਹੈ, ਹੱਸ ਰਹੀ ਹੈ, ਖੁਸ਼ ਹੋ ਰਹੀ ਹੈ, ਪ੍ਰਸੰਨ ਹੋ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਾਜਤ ਡੌਰੂ ਰਾਜਤ ਤੰਤਰੀ, ਡੌਰੂ ਵੱਜ ਰਿਹਾ ਹੈ, ਸ਼ਿਵਜੀ ਮਹਾਰਾਜ ਜੀ ਦਾ ਜੋ ਡਮਰੂ ਹੈ ਵੱਜ ਰਿਹਾ ਹੈ, ਤੰਤਰੀ ਵਾਲੇ ਸਾਜ਼ ਸ਼ੋਭਾ ਪਾ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰੀਝਤ ਰਾਜਨ ਸੀ ਜਸ ਅਤਰੀ, ਰਾਜੇ ਪ੍ਰਸੰਨ ਹਨ, ਅਤੇ ਅਤਰੀ ਹਥਿਆਰਾਂ ਵਾਲੇ ਜੋ ਯੋਧੇ ਹਨ, ਅਸਤਰਧਾਰੀ ਹਨ। ਛਤਰੀ ਨੂੰ ਕਹਿੰਦੇ ਹਨ ਸ਼ਸਤਰਧਾਰੀ ਅਤੇ ਅਤਰੀ ਨੂੰ ਕਹਿੰਦੇ ਹਨ ਅਸਤਰਧਾਰੀ। ਯੋਧੇ ਸਫਲ ਮਨੋਰਥ ਸੀਜਸ ਹੋ ਗਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਾਜਤ ਤੂਰਨ ਗਾਵਤ ਗੀਤਾ, ਵਾਜੇ ਵੱਜ ਰਹੇ ਹਨ, ਅਨੇਕਾਂ ਪ੍ਰਕਾਰ ਦੇ ਜੋ ਸਾਜ਼ ਹਨ ਵੱਜ ਰਹੇ ਹਨ ਅਤੇ ਗੀਤ ਗਾਏ ਜਾ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਯਹ ਤਹ ਕਲਕੀ ਯੁੱਧਨ ਜੀਤਾ, ਜਿੱਥੇ ਕਿੱਥੇ ਕਲਕੀ ਅਵਤਾਰ ਨੇ ਯੁੱਧ ਜਿੱਤ ਲਿਆ ਹੈ। ਧਰਤੀ ਦੇ ਉੱਪਰ ਇਹੋ ਜਿਹੀ ਕੋਈ ਜਗ੍ਹਾ ਨਹੀਂ ਬਚੀ ਹੈ ਸੰਗਤ ਜੀ ਜਿੱਥੇ ਕਲਕੀ ਅਵਤਾਰ ਜੀ ਨੇ ਜਿੱਤ ਪ੍ਰਾਪਤ ਨਾ ਕੀਤੀ ਹੋਵੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮੋਹਨ ਛੰਦ ਅਰ ਮਾਰ ਕੈ ਪਟਾਰ ਕੈ ਨਿਰਪ ਮੰਡਲੀ ਸੰਗ ਕੈ ਲਿਓ। ਕਲਕੀ ਅਵਤਾਰ ਨੇ ਵੈਰੀਆਂ ਨੂੰ ਮਾਰ ਕੇ ਸੰਗਤ ਜੀ ਦੁਸ਼ਮਣਾਂ ਦੇ ਜੋ ਟਿਕਾਣੇ ਹਨ ਉਹਨਾਂ ਨੂੰ ਲੁੱਟ ਲਿਆ ਹੈ ਅਤੇ ਵੈਰੀਆਂ ਨੂੰ ਟਿਕਾਣੇ ਲਗਾ ਕੇ ਰਾਜਿਆਂ ਦੀ ਮੰਡਲੀ ਨੂੰ ਨਾਲ ਲੈ ਲਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਯਤਰ ਤਤਰ ਜਿਤੇ ਤਿਤੇ ਅਤ ਦਾਨ ਮਾਨ ਸਭੈ ਦਿਓ। ਜਿੱਥੇ ਕਿਤੇ ਵੀ ਜੋ ਲੋਕ ਜਿੱਤੇ ਹਨ ਉਹਨਾਂ ਸਾਰਿਆਂ ਨੂੰ ਬਹੁਤ ਦਾਨ ਅਤੇ ਸਨਮਾਨ ਦਿੱਤਾ ਹੈ। ਸੰਗਤ ਜੀ, ਬਹੁਤ ਗਿਣਤੀ ਵਿੱਚ ਤਾਂ ਯੋਧੇ ਜੋ ਹਨ ਉਹ ਸ਼ਹੀਦ ਹੋ ਗਏ ਹਨ, ਪਰ ਜੋ ਬਚੇ ਹਨ, ਜਿਨ੍ਹਾਂ ਨੇ ਜਿੱਤ ਪ੍ਰਾਪਤ ਕੀਤੀ ਹੈ, ਉਹਨਾਂ ਸਾਰਿਆਂ ਨੂੰ ਹੁਣ ਬਹੁਤ ਹੀ ਜ਼ਿਆਦਾ ਦਾਨ ਸਨਮਾਨ ਮਿਲ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੁਰ ਰਾਜ ਜਯੋ ਨ੍ਰਿਪ ਰਾਜ ਹੁਵੈ ਗਿਰ ਰਾਜ ਸੇ ਪਟ ਮਾਰ ਕੈ। ਪਰਬਤਾਂ ਵਰਗੇ ਸੂਰਮਿਆਂ ਨੂੰ ਮਾਰ ਕੇ, ਪਹਾੜਾਂ ਵਰਗੇ ਯੋਧਿਆਂ ਨੂੰ ਮਾਰ ਕੇ ਇੰਦਰ ਦੇ ਸਮਾਨ ਰਾਜਿਆਂ ਦੇ ਰਾਜੇ ਹੋ ਗਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੁਖ ਪਾਏ ਹਰਖ ਬੜਾਏ ਕੈ ਗ੍ਰਹਿ ਆਇਓ ਜਸ ਸੰਗ ਲੈ। ਸੁੱਖ ਪ੍ਰਾਪਤ ਕਰਕੇ, ਖੁਸ਼ੀ ਨੂੰ ਵਧਾ ਕੇ ਅਤੇ ਯਸ਼ ਨੂੰ ਨਾਲ ਲੈ ਕੇ ਕਲਕੀ ਅਵਤਾਰ ਘਰ ਨੂੰ ਪਰਤੇ ਹਨ। ਘਰ ਕਹੀਏ ਜਿੱਥੇ ਉਹਨਾਂ ਦਾ ਆਗਮਨ ਹੋਇਆ ਹੈ, ਜਿਸ ਮੰਦਰ ਦੇ ਵਿੱਚ ਉਹਨਾਂ ਨੇ ਅਵਤਾਰ ਧਾਰਿਆ ਸੀ ਉੱਥੇ ਵਾਪਸ ਪਰਤੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਰ ਜੀਤ ਜੀਤ ਅਭੀਤ ਹਵੈ ਜਗ ਹੋਮ ਜਗ ਘਨੇ ਕਰੇ। ਵੈਰੀਆਂ ਨੂੰ ਜਿੱਤ ਜਿੱਤ ਕੇ ਅਤੇ ਡਰ ਤੋਂ ਰਹਿਤ ਹੋ ਕੇ, ਅਭੀਤ ਹੋ ਕੇ, ਨਿਡਰ ਹੋ ਕੇ, ਡਰ ਰਹਿਤ ਹੋ ਕੇ ਜਗਤ ਦੇ ਵਿੱਚ ਬਹੁਤ ਹੋਮ ਯਾਨੀ ਕਿ ਹਵਨ ਅਤੇ ਯੱਗ ਕੀਤੇ ਹਨ, ਲੰਗਰ ਲਗਾਏ ਹਨ, ਦੁਖੀਆਂ ਦੀ ਪੀੜਾ ਨੂੰ ਸੁਣਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦੇਸ ਦੇਸ ਅਸ਼ੇਸ਼ ਭਿਸ਼ਕ ਰੋਗ ਸੋਗ ਸਭੈ ਹਰੈ। ਦੇਸ਼ ਦੇਸ਼ ਦੇ ਸਾਰੇ ਮੰਗਣ ਵਾਲਿਆਂ ਦੇ, ਮੰਗਣ ਵਾਲਿਆਂ ਤੋਂ ਭਾਵ ਕਹੀਏ ਕਿ ਜੋ ਗਰੀਬ ਹਨ, ਜੋ ਮੰਗ ਕੇ ਗੁਜ਼ਾਰਾ ਕਰਦੇ ਹਨ, ਉਹਨਾਂ ਦੇ ਰੋਗ ਅਤੇ ਸੋਗ ਦੂਰ ਕੀਤੇ ਹਨ, ਗਰੀਬਾਂ ਦੁਖੀਆਂ ਦੀ ਬਾਂਹ ਫੜੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੁਰ ਰਾਜ ਜਿਉ ਦਿਜ ਰਾਜ ਕੇ ਬਹੁ ਭਾਤ ਦਾਰਿਦ ਮਾਰ ਕੈ। ਦਰੋਣਾਚਾਰੀਆ ਦਿਜ ਰਾਜ ਦੇ ਦਰਿੱਦਰ ਨੂੰ ਕੱਟਣ ਵਾਂਗ ਬਹੁਤ ਤਰ੍ਹਾਂ ਦੇ ਦਰਿੱਦਰ ਦੂਰ ਕਰਕੇ ਜਗਤ ਨੂੰ ਜਿੱਤ ਕੇ ਮਹਾਰਾਜ ਕਹਿੰਦੇ ਹਨ ਕਿ ਜਗ ਜੀਤ ਸੰਬਰ ਕੋ ਚਲਿਓ ਜਗ ਜਿੱਤ ਕਿਤ ਬਿਥਾਰ ਕੈ। ਅਤੇ ਜਿੱਥੇ ਕਿਤੇ ਜਸ ਨੂੰ ਪਸਾਰ ਕੇ, ਸਤਯੁਗ ਨੂੰ ਪਸਾਰ ਕੇ, ਭਗਵਾਨ ਦੇ ਨਾਮ ਨੂੰ, ਪਰਮਾਤਮਾ ਦੇ ਨਾਮ ਨੂੰ ਪਸਾਰ ਕੇ ਹੁਣ ਕਲਕੀ ਅਵਤਾਰ ਆਪਣੇ ਨਗਰ ਸੰਭਲ ਨੂੰ ਚੱਲੇ ਹਨ। ਸੰਭਲ ਨਗਰ ਵਿੱਚ ਜਿੱਥੇ ਸਾਧ ਸੰਗਤ ਜੀ ਆਪ ਸਭ ਨੇ ਸਰਵਣ ਕੀਤਾ ਸੀ, ਕਰ ਸੋਭ ਦਿਵਾਲਹਿ ਪਾਵੇਂਗੇ, ਉੱਥੇ ਹੁਣ ਫੇਰ ਵਾਪਸ ਜੋ ਹੈ ਸਾਧ ਸੰਗਤ ਜੀ ਜਿੱਤ ਕੇ ਸਾਰਾ ਕੁਝ ਪਰਤ ਰਹੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਜਗ ਜੀਤ ਵੇਦ ਬਿਥਾਰ ਕੇ ਜਗ ਸੋ ਅਰਥ ਅਰਥ ਚਿਤਾਰੀਆਂ। ਜਗਤ ਨੂੰ ਜਿੱਤ ਕੇ ਵੇਦਾਂ ਦੀ ਰੀਤ ਦਾ ਪ੍ਰਚਾਰ ਕਰਕੇ। ਸਾਧ ਸੰਗਤ ਜੀ ਆਪ ਸਭ ਨੂੰ ਪਤਾ ਹੈ ਕਿ ਜਿਵੇਂ ਕਲਯੁਗ ਵੱਧ ਗਿਆ ਸੀ, ਵੇਦਾਂ ਸਿਮਰਤੀਆਂ ਨੂੰ ਕੋਈ ਹੱਥ ਲਾ ਕੇ ਖੁਸ਼ ਨਹੀਂ ਸੀ। ਹੁਣ ਕਲਕੀ ਅਵਤਾਰ ਜੀ ਨੇ ਦੁਬਾਰਾ ਵੇਦਾਂ ਦੀ ਰੀਤ ਦਾ ਪ੍ਰਚਾਰ ਕਰਕੇ ਅਤੇ ਜਗਤ ਲਈ ਚੰਗਾ ਆਚਾਰ ਸੋਚ ਕੇ ਅੱਗੇ ਮਹਾਰਾਜ ਕਹਿੰਦੇ ਹਨ ਕਿ ਦੇਸ ਦੇਸ ਵਿਦੇਸ ਮੈਂ ਨਵ ਭੇਜ ਭੇਜ ਹਕਾਰੀਆਂ। ਦੇਸ਼ ਦੇਸ਼ ਅਤੇ ਵਿਦੇਸ਼ ਵਿੱਚ ਨਵੇਂ ਦੂਤ ਭੇਜ ਭੇਜ ਕੇ, ਕਹਿਣ ਤੋਂ ਭਾਵ ਹੈ ਕਿ ਆਪਣੇ ਬੰਦੇ, ਆਪਣੇ ਸੇਵਕ, ਆਪਣੇ ਜੋ ਪਹਿਰੇਦਾਰ ਹਨ ਉਹਨਾਂ ਨੂੰ ਭੇਜ ਭੇਜ ਕੇ ਹੁਣ ਨਵੇਂ ਵੇਦ ਪਾਠੀਆਂ ਨੂੰ ਬੁਲਾ ਲਿਆ ਹੈ, ਜੋ ਵੇਦਾਂ ਦੀ ਵਿਆਖਿਆ ਕਰਦੇ ਹਨ ਉਹਨਾਂ ਨੂੰ ਬੁਲਾ ਰਿਹਾ ਹੈ। ਫਿਰ ਦੁਬਾਰਾ ਮੁੜ ਤੋਂ ਧਰਮ ਦਾ ਸਥਾਪਨਾ ਕਰਨੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਰਦਾੜ ਜਿਉ ਰਣਗਾੜ ਹੋਏ ਤਿਰ ਲੋਕ ਜੀਤ ਸਭੈ ਲੀਏ। ਵਰਾਹ ਅਵਤਾਰ ਤੜ ਧਾੜ ਵਾਂਗ ਬਹੁਤ ਭਿਆਨਕ ਯੁੱਧ ਕਰਕੇ ਸਾਰੇ ਤਿੰਨਾਂ ਲੋਕਾਂ ਨੂੰ ਜਿੱਤ ਲਿਆ ਹੈ।
ਅੱਗੇ ਮਹਾਰਾਜ ਕਹਿੰਦੇ ਹਨ ਕਿ ਬਹੁਦਾਨ ਦੈ ਸਨਮਾਨ ਸੇਵਕ ਭੇਜ ਭੇਜ ਤਹਾਂ ਦੀਏ। ਵੇਦ ਪਾਠੀਆਂ ਨੂੰ, ਵੇਦ ਦੀ ਵਿਆਖਿਆ ਕਰਨ ਵਾਲਿਆਂ ਨੂੰ ਬਹੁਤ ਦਾਨ ਦੇ ਕੇ ਅਤੇ ਸਨਮਾਨ ਪੂਰਵਕ ਸੇਵਕਾਂ ਨਾਲ ਉਹਨਾਂ ਨੂੰ ਉੱਥੇ ਉੱਥੇ ਭੇਜ ਦਿੱਤਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਖਲ ਖੰਡ ਖੰਡ ਬੇਹੰਡ ਕੈ ਅਰ ਦੰਡ ਦੰਡ ਬੜੋ ਦਿਓ। ਦੁਸ਼ਟਾਂ ਨੂੰ ਟੋਟੇ ਟੋਟੇ ਕਰਕੇ ਅਤੇ ਪੂਰੀ ਤਰ੍ਹਾਂ ਨਸ਼ਟ ਕਰਕੇ ਵੈਰੀਆਂ ਨੂੰ ਬਹੁਤ ਦੰਡ ਦਿੱਤੇ ਹਨ। ਬਹੁਤ ਭਾਰੀ ਸਜ਼ਾਵਾਂ ਦਿੱਤੀਆਂ ਗਈਆਂ ਹਨ। ਜਿਨ੍ਹਾਂ ਨੇ ਪਾਪ ਕੀਤੇ ਸਨ, ਉਹਨਾਂ ਨੂੰ ਉਹਨਾਂ ਦੇ ਪਾਪਾਂ ਦਾ ਫਲ ਦਿੱਤਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਰਬ ਖਰਬ ਅਦਰਬ ਦੁਰਬ ਸੋ ਜੀਤ ਕੈ ਆਪਨੋ ਕੀਓ। ਅਰਬਾਂ ਖਰਬਾਂ ਧਨ ਹੀਣਾਂ ਨੂੰ ਧਨ ਪਦਾਰਥ ਦੇ ਕੇ, ਕਈ ਬਹੁ ਗਿਣਤੀ ਵਿੱਚ ਜੋ ਧਨਹੀਣ ਸਨ ਉਹਨਾਂ ਨੂੰ ਧਨ ਪਦਾਰਥ ਦੇ ਕੇ ਅਤੇ ਜਿੱਤ ਕੇ ਆਪਣਾ ਬਣਾ ਲਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਣਜੀਤ ਜੀਤ ਅਜੀਤ ਜੋਧਨ ਛਤਰ ਅਤਰ ਛਿਨਾਈਅੰ। ਨਾ ਜਿੱਤੇ ਜਾ ਸਕਣ ਵਾਲਿਆਂ ਯੋਧਿਆਂ ਨੂੰ ਰਣ ਵਿੱਚ ਜਿੱਤ ਜਿੱਤ ਕੇ ਉਹਨਾਂ ਪਾਸੋਂ ਅਸਤਰ ਸ਼ਸਤਰ ਅਤੇ ਛਤਰ ਖੋਹ ਲਏ ਹਨ। ਉਹਨਾਂ ਦਾ ਸਾਰਾ ਸਾਜੋ ਸਮਾਨ ਵੀ ਸਾਧ ਸੰਗਤ ਜੀ ਜ਼ਬਤ ਕਰ ਲਿਆ ਗਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਰਦਾਰ ਵਿੰਸਤ ਚਾਰ ਕਲ ਅਵਤਾਰ ਛਤਰ ਫਿਰਾਈਅੰ। ਫਿਰ 24 ਅਵਤਾਰਾਂ ਦੇ ਸਰਦਾਰ ਕਲਕੀ ਅਵਤਾਰ ਦਾ ਛਤਰ ਫਿਰਨ ਲੱਗਾ ਹੈ। ਕਹਿਣ ਤੋਂ ਭਾਵ ਹੈ ਰਾਜਿਆਂ ਦੀ ਤਰ੍ਹਾਂ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮਥਾਨ ਛੰਦ ਛਾਜੈ ਮਹਾਜੋਤ। ਕਲਕੀ ਅਵਤਾਰ ਦੀ ਜੋਤ ਹਰ ਪਾਸੇ ਪਸਰ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਭਾਨਨ ਮਨੋ ਦੋਤ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਸੂਰਜ ਚੜ੍ਹਿਆ ਹੋਵੇ। ਕਲਕੀ ਅਵਤਾਰ ਜੀਆਂ ਦਾ ਰਾਬੋ ਦਾਬ ਐਵੇਂ ਦਾ ਸੰਗਤ ਜੀ ਪ੍ਰਤੀਤ ਹੁੰਦਾ ਜਿਵੇਂ ਸੂਰਜ ਚੜ੍ਹਿਆ ਹੋਵੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਗ ਸੰਕ ਤਜ ਦੀਨ। ਜਗਤ ਨੇ ਹਰ ਪ੍ਰਕਾਰ ਦੀ ਸ਼ੰਕਾ ਛੱਡ ਕੇ, ਹਰ ਪ੍ਰਕਾਰ ਦੇ ਵਹਿਮ ਭਰਮ ਨੂੰ ਮਨ ਚੋਂ ਕੱਢ ਕੇ ਮਿਲ ਬੰਦਨਾ ਕੀਨ ਅਤੇ ਮਿਲ ਕੇ ਉਸ ਦੀ ਬੰਦਨਾ ਕੀਤੀ ਹੈ। ਕਲਕੀ ਅਵਤਾਰ ਜੀਆਂ ਦੀ ਬੰਦਨਾ ਸਾਰਿਆਂ ਨੇ ਮਿਲ ਕੇ ਕੀਤੀ ਹੈ, ਕਿਉਂਕਿ ਉਹਨਾਂ ਨੇ ਕਲਯੁਗ ਨੂੰ ਖਤਮ ਕਰਕੇ ਸਤਯੁਗ ਦਾ ਹਰ ਪਾਸੇ ਪਸਾਰਾ ਕੀਤਾ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਰਾਜੈ ਮਹਾਰੂਪ।
ਉਸ ਦਾ ਮਹਾਨ ਰੂਪ ਸੁਸ਼ੋਭਿਤ ਹੋ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਲਾਜੈ ਸਭੈ ਭੂਪ, ਜਿਸ ਨੂੰ ਦੇਖ ਕੇ ਸਾਰੇ ਰਾਜੇ ਸ਼ਰਮਿੰਦੇ ਹੁੰਦੇ ਹਨ, ਸ਼ਰਮਸਾਰ ਹੋ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਗ ਆਨ ਮਾਨੀਸ, ਸਾਰੇ ਜਗਤ ਨੇ ਉਸ ਨੂੰ ਈਸ਼ਵਰ ਜਾਣ ਲਿਆ ਹੈ। ਸਾਧ ਸੰਗਤ ਜੀ, ਜਗਤ ਦੇ ਵਿੱਚ ਜਿੰਨੇ ਵੀ ਲੋਕ ਹਨ, ਸਾਰਿਆਂ ਨੇ ਉਹਨਾਂ ਨੂੰ, ਕਲਕੀ ਅਵਤਾਰ ਜੀਆਂ ਨੂੰ, ਉਹਨਾਂ ਨੂੰ ਹੀ ਰੱਬ ਸਮਝ ਲਿਆ ਹੈ। ਹਾਲਾਂਕਿ ਉਹ ਰੱਬ ਨਹੀਂ, ਰੱਬ ਦੇ ਦੁਆਰਾ, ਪਰਮਾਤਮਾ ਦੁਆਰਾ ਭੇਜੇ ਹੋਏ ਇੱਕ ਅਵਤਾਰ ਹਨ, ਵਿਸ਼ਨੂੰ ਜੀ ਦੇ 24ਵੇਂ ਅਵਤਾਰ। ਪਰ ਲੋਕਾਂ ਨੇ ਇੱਥੇ ਉਸ ਨੂੰ ਰੱਬ ਜਾਣ ਲਿਆ ਹੈ, ਰੱਬ ਹੀ ਮੰਨ ਲਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ, ਮਿਲ ਭੇਟ ਲੈ ਦੀਸ ਅਥਵਾ ਈਨ ਮੰਨ ਲਈ ਹੈ ਅਤੇ ਭੇਟਾ ਲਿਆ ਕੇ ਮਿਲ ਪਏ ਹਨ। ਸਾਰੇ ਹੁਣ ਸਾਧ ਸੰਗਤ ਜੀ ਕਲਕੀ ਅਵਤਾਰ ਜੀਆਂ ਦੇ ਅੱਗੇ ਝੁਕ ਰਹੇ ਹਨ, ਝੁਕ ਰਹੇ ਹਨ, ਸੀਸ ਨਿਵਾ ਰਹੇ ਹਨ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੱਗੇ ਅਰਦਾਸ ਕਰਦੇ ਹਾਂ। ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ। ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸੰਗਤ ਜੀ, ਜਰੂਰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।